ਮਾਲਕਾਂ ਦੀ ਹੈ। ਮਾਲਕ ਕੌਣ ਹੈ? ਹੈਂ? ਕੌਣ ਹੈ ਬੜਾ ਕੀ ਨਾਮ ਹੈ? ਨਿਤਿਨ ਮਹਾਜਨ ਹੈ। ਗੱਡੀ ਉਹਦੀ ਹੈ ਤੇ ਕਣਕ ਕਿਹਦੀ ਹੈ? ਕਿੱਥੇ ਆ ਗਿਆ? ਕਿੱਥੋਂ ਲੱਦੀ ਹੈ? ਹੈਂ? ਚਾਵਿਓ ਡਿਪੂ 'ਚ ਲੱਦੀ ਹੈ?
ਪਤਾ ਨਹੀਂ ਮਹਾਰਾਜ।
ਹੈਂ?
ਸਾਨੂੰ ਨਹੀਂ ਵੈਸੇ ਲੱਗ ਨਹੀਂ ਲੱਗ।
ਸੱਚ ਸੱਚ ਬੋਲਦੇ, ਤੇਰੇ ਤੇ ਹੀ ਪਰਚਾ ਹੋ ਜਾਣਾ। ਸੱਚ ਬੋਲ, ਕਿੱਥੋਂ ਲੱਦੀ ਹੈ? ਸੱਚ ਬੋਲ।
ਡਿਪੂ ਦੀ ਮਹਾਰਾਜ, ਉੱਥੋਂ ਸਾਨੂੰ ਕੀ ਪਤਾ ਡਿਪੂ ਦੀ ਕਿਹੜਾ, ਸਾਨੂੰ ਕਹਿੰਦੇ ਲੱਦ ਲਓ।
ਲੱਦੀ ਕਿੱਥੋਂ ਲੱਦੀ ਹੈ? ਕਿਹਨੇ ਲਦਾਈ ਹੈ? ਕਿਹਨੇ ਲਦਾਈ ਹੈ?
ਨਾਂ ਦਾ ਨਹੀਂ ਸਰ ਪਤਾ।
ਨਾਂ ਕਿਉਂ ਨਹੀਂ ਪਤਾ? ਤੂੰ ਜਾਣੀ ਆ ਉਦਾਂ ਹੀ ਆ।
ਲੱਦੀ ਹੈ, ਤੈਨੂੰ ਪਤਾ ਨਾਂ ਦਾ?
ਸਾਨੂੰ ਤਾਂ ਨਹੀਂ ਪਤਾ ਜੀ, ਦੱਸਿਆ ਹੀ ਉਹਨੇ ਏਦਾਂ ਹੀ, ਕਹਿੰਦਾ ਕਣਕ ਆਟਾ ਆਪਣੀ ਚੱਕੀ ਆ, ਚੱਕੀ ਆਪਣੀ ਚੱਕੀ ਤੇ ਖੜਨੀ ਕਹਿੰਦੀ ਉਹ।
ਵਿਸ਼ਵਾਨਾਥ।
ਸਟਾਫ ਕਰੋ ਜੀ ਇਹਨਾਂ ਨੂੰ ਪਹਿਲਾਂ।
SHO, ਹਾਂ।
ਉੱਥੇ ਚੱਡੇ ਪੱਟਣਗੇ ਤੇ ਆਪਣਾ।
ਹਾਂ, CIA staff ਤੱਕ ਗੱਲ ਕਰਾਓ ਮੇਰੀ।
ਇਸ ਧਾਂਦਲੀ 'ਚ ਇੰਸਪੈਕਟਰ ਅਫਸਰ ਸਭ ਰਲੇ ਆ ਇਹਨਾਂ ਦੇ ਨਾਲ।
ਦੀ ਆਪਣੇ SSP ਨਾਲ ਗੱਲ ਕਰੋ।
ਇਹਦੀ ਲੱਦੀ ਦੀ ਵੀਡੀਓ ਬਣਾਈ ਆ ਡਿਪੂ ਤੋਂ। ਚੱਕੀ ਕਿੱਥੇ ਆ ਤੁਹਾਡੀ?
ਚੱਕੀ ਭਈ ਆਪਣੀ ਰਾਧਾ ਸਵਾਮੀ ਰਾਧਾ ਸਵਾਮੀ
ਹੈਂ? ਰਾਧਾ ਸਵਾਮੀ ਭਵਨ ਲੱਗੇ।
ਕਿ ਨਹੀਂ? ਹਾਂਜੀ। ਇਹ ਕਣਕ ਨਹੀਂ ਲੋਕਾਂ ਨੂੰ ਪੂਰੀ ਦੇਂਦੇ।
ਸਤਿ ਸ਼੍ਰੀ ਅਕਾਲ ਸਰ। ਸਰ, ਮੈਂ ਨਾ ਗੁਰਦਾਸਪੁਰ ਚੱਲਣ ਤੋਂ ਪਹਿਲਾਂ ਵਿਸ਼ਵਾਮਿੱਤਰ ਨੂੰ ਫੋਨ ਕੀਤਾ ਸੀ ਕਿ ਇੱਕ ਤੁਹਾਡੇ ਲਾਗੇ ਜੀਪ ਅਸੀਂ ਫੜੀ ਆ ਸਾਡੇ ਵਲੰਟੀਅਰਸ ਨੇ, ਜਿਹਦੇ ਵਿੱਚ ਕਣਕ ਵੇਚਣ ਜਾ ਰਿਹਾ ਡਿਪੂ ਵਾਲਾ।
ਹਾਂਜੀ, ਹਾਂਜੀ।
ਉਹ ਨਹੀਂ ਪੁੱਜਿਆ, ਪਰ ਮੈਂ ਪੁੱਜ ਗਿਆ ਫਿਰ ਥਾਣੇ ਲਾਗੇ। ਤੇ ਤੁਸੀਂ CIA staff ਦੀ ਡਿਊਟੀ ਲਗਾਓ, ਅੱਜ ਜੀਪ ਲੈ ਕੇ ਜਾਣ CIA staff ਤੇ ਉਹ ਇਨਵੈਸਟੀਗੇਸ਼ਨ ਕਰਨਾ। ਹਾਂਜੀ, ਹਾਂਜੀ, ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਗੱਡੀ ਇੱਥੋਂ ਨਾ ਕਰ ਦੇਣ ਆਪਣੇ। ਠੀਕ ਹੈ, thank you, thank you. ਸਰਕਾਰੀ ਕਣਕ, ਇਹ ਸਰਕਾਰੀ ਕਣਕ ਹੈ? ਇਹ ਸਰਕਾਰੀ ਕਣਕ ਹੈ?
ਇਹ ਸਰਕਾਰੀ ਹੈ।
ਇਹ ਸਰਕਾਰੀ ਹੈ।
ਇਹ ਇੱਕ ਇੱਕ, ਦੋ ਦੋ ਤੋੜਾ ਇਹ ਕਣਕ ਘੱਟ ਦਿੰਦੇ ਆ। ਪੂਰੇ ਪਿੰਡ ਦੇ ਵੈਰੀਫਿਕੇਸ਼ਨ ਕਰ ਲਓ, ਕਿਸੇ ਦਾ ਇੱਕ ਤੋੜਾ ਘੱਟ ਆ, ਕਿਸੇ ਦਾ ਦੋ ਤੋੜਾ ਘੱਟ ਆ। ਠੀਕ ਹੈ ਜੀ। ਔਰ ਇਹ ਧਾਂਦਲੀ ਅੱਜ ਦੀ ਨਹੀਂ, ਇਹ ਧਾਂਦਲੀ ਕਾਫੀ ਸਮੇਂ ਤੋਂ, ਇਹਦੇ ਵਿੱਚ ਇੰਸਪੈਕਟਰ ਦੇ ਜਿਹੜੇ ਅਫਸਰ ਨੇ, ਉੱਚ ਅਧਿਕਾਰੀ, ਉਹ ਵੀ ਨਾਲ ਰਲੇ ਹੋਏ ਨੇ।
ਮੈਂ ਜੱਫਰ।
ਜੈਪੁਰ ਕਲਾਂ। ਤੇਰਾ ਕੀ ਨਾਂ?
ਮੇਰਾ ਨਾਮ ਹਾਂਜੀ, ਡਰਾਈਵਰ ਆ ਯਾਰ।
ਹੈਂ?
ਕੁਲਵਿੰਦਰ।
ਕੁਲਵਿੰਦਰ। ਤੇਰਾ ਕੀ ਨਾਂ? ਕਿੱਥੇ ਰਹਿੰਦਾ ਤੂੰ?
ਮੇਰਾ ਪਿੰਡ ਅਸੂਪੁਰ। ਅਸੂਪੁਰ ਦੇ ਵਿੱਚ।
ਅਸੂਪੁਰ। ਕਿੱਥੇ ਲੈ ਕੇ ਚੱਲਿਆ?
ਹਾਂਜੀ, ਆਪਾਂ ਨੇ ਮਜ਼ਦੂਰ ਆ, ਕੰਮ ਕਰੀਦਾ ਵਾ ਤੇ ਚੱਕੀ ਤੇ ਕਰਦੀ ਆ ਕਣਕ ਲੈਣ।
ਕਿਹੜੀ ਕਿਹੜੀ ਚੱਕੀ ਲੈ ਕੇ?
ਆ ਇੱਥੇ ਰਾਸ਼ਨ ਤੁਹਾਨੂੰ ਸਾਹਮਣੇ ਆ।